ਅ, ਮਿੰਟੂ ਜੀ, ਜਦੋਂ ਕੋਈ ਨਸ਼ੀਲੀਆਂ ਦਵਾਈਆਂ ਦੇ ਨਾਲ ਆਪਾਂ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਜਿਹੜੀ ਚੀਜ਼ ਫੜੀ ਜਾਂਦੀ ਹੈ, ਖੇਪ ਫੜੀ ਜਾਂਦੀ ਹੈ ਨਾ, ਉਹਦੀ ਵੀ ਚਰਚਾ ਹੀ ਕਾਫੀ ਹੁੰਦੀ ਹੈ ਕਿ ਕੀ ਮਿਲ ਗਿਆ, ਕੀ ਫੜਿਆ ਗਿਆ। ਤੇ ਫਿਰ ਉਹਦੇ 'ਚ ਇੱਕ ਸਵਾਲ ਇਹ ਹੁੰਦਾ ਕਿ ਚੀਜ਼ ਦਾ ਜਿਹੜਾ ਕਨੈਕਸ਼ਨ ਹੈ ਕਿੱਥੇ ਜੇ ਜੁੜਿਆ ਹੋਇਆ। ਅੰਮ੍ਰਿਤਸਰ ਦੇ ਵਿੱਚ ਨਸ਼ੀਲੀਆਂ ਗੋਲੀਆਂ ਵਾਲਾ ਇੱਕ ਖੇਪ ਫੜੀ ਗਈ, ਉਹਦੇ ਵਿੱਚ ਕਾਫੀ ਸਾਰੀਆਂ ਹਜ਼ਾਰਾਂ ਹੀ ਗੋਲੀਆਂ ਸੀ, ਕੁਛ ਨਗਦੀ ਸੀ ਸੱਤ ਅੱਠ ਲੱਖ ਰੁਪਈਆ ਅਤੇ ਕੁਛ ਕਹਿੰਦੇ ਵੀ ਕੁਆਂਟਲਾਂ ਦੇ ਹਿਸਾਬ ਨਾਲ ਕੱਚਾ ਮਾਲ ਵੀ ਸੀ ਜਿਹਦੇ ਤੋਂ ਇਹ ਚੀਜ਼ਾਂ ਬਣਦੀਆਂ ਨੇ। ਉਹ ਜੁੜਦੀਆਂ ਜੁੜਦੀਆਂ ਤਾਰਾਂ ਤੇ ਕਹਿੰਦੇ ਕਾਫੀ ਅੱਗੇ ਚੱਲ ਗਈਆਂ, ਹਰਿਦੁਆਰ ਵਾਲੇ ਪਾਸੇ, ਉੱਤਰਾਖੰਡ ਵਾਲੇ ਪਾਸੇ ਚਲੀਆਂ ਗਈਆਂ। ਉਸ ਮਾਮਲੇ ਦੇ ਵਿੱਚ ਕੀ ਹੋਇਆ ਜੀ ਅੱਗੇ, ਉਹਦਾ ਕੀ ਬਣਿਆ?
ਉਹਦੀ ਇੱਕ ਹੋਰ ਗ੍ਰਿਫਤਾਰੀ ਹੋਈ ਆ ਉਸ ਮਾਮਲੇ ਦੇ ਵਿੱਚ ਕੱਲ੍ਹ।
ਹੂੰ।
ਦੇਖੋ, ਇਹਦੇ ਤੇ ਨਾ ਮੈਂ ਸਮਝਦਾ ਵਾਂ ਕਿ ਜਦੋਂ ਤੋਂ ਸਿੰਥੈਟਿਕ ਡਰੱਗ ਦੇ ਨਾਲ ਜ਼ਿਆਦਾ ਨੁਕਸਾਨ ਹੋਣਾ ਸਟਾਰਟ ਹੋਇਆ ਨਾ, ਸਾਡਾ ਸਾਰੇ ਪੰਜਾਬੀਆਂ ਦਾ ਧਿਆਨ ਜਿਹੜਾ ਹੈ, ਮੇਰੇ ਸਮੇਤ ਲਾ ਲਓ, ਤੁਹਾਡੇ ਸਮੇਤ ਵੀ ਸ਼ਾਇਦ, ਕਿ ਉਹ ਹਮੇਸ਼ਾ ਚਿੱਟੇ ਤੇ ਰਹਿੰਦਾ ਚਿੱਟੇ ਤੇ ਰਹਿੰਦਾ।
ਜੀ। ਬਿਲਕੁਲ, ਚਰਚਾ ਹੀ ਉਸ ਦੀ ਜ਼ਿਆਦਾ ਹੁੰਦੀ ਆ।
ਬਿਲਕੁਲ, ਉਸ ਦਾ ਜ਼ਿਆਦਾ ਚਰਚਾ ਹੁੰਦਾ ਹੈ। ਹੁਣ ਗੱਲ ਇਹ ਆ ਕਿ ਇਸ ਤੋਂ ਇਲਾਵਾ ਵੀ ਇੱਕ ਮਾਰ ਪੈਂਦੀ ਆ।
ਹੂੰ।
ਜਿਵੇਂ ਆਪਾਂ ਲੇਬਰ ਕਲਾਸ ਚੋਂ ਦੇਖ ਲਈਏ ਜਾਂ ਹੋਰ ਆਰਥਿਕ ਤੌਰ ਤੇ ਪਛੜੇ ਲੋਕਾਂ ਚੋਂ ਦੇਖ ਲਈਏ, ਸਰ ਭੁੱਕੀ ਲੋਕਾਂ ਦੀ ਪਹੁੰਚ ਤੋਂ ਬਾਹਰ ਹੈ। ਤੇ ਜਦੋਂ ਭੁੱਕੀ ਪਹੁੰਚ ਦੇ ਵਿੱਚ ਵੀ ਹੁੰਦੀ ਸੀਗੀ ਨਾ, ਉਸ ਵੇਲੇ ਵੀ ਕੁਝ ਗੋਲੀਆਂ ਕੈਪਸੂਲ ਪੰਜਾਬ 'ਚ ਵਿਕਦੇ ਸਨ।
ਹੂੰ। ਜੀ।
ਚਲੋ ਇੱਕ ਦੌਰ ਆਇਆ ਜਦੋਂ ਖੁੱਲ੍ਹੇ ਰੂਪ 'ਚ ਵੀ ਚੱਲੇ ਮੈਡੀਕਲ ਨਸ਼ੇ ਬਹੁਤ ਵੱਡੇ ਪੱਧਰ ਤੇ, ਕਾਲਜਾਂ ਤੱਕ ਪਹੁੰਚੇ ਉਹ, ਸ਼ੀਸ਼ੀਆਂ ਵਗੈਰਾ ਸਾਰਾ ਕੁਝ।
ਹੂੰ। ਜੀ ਜੀ।
ਫਿਰ ਹੌਲੀ ਹੌਲੀ ਉਹਨਾਂ ਦਾ ਮਤਲਬ ਕਿ ਉਹ ਜਿਹੜਾ ਸੀਗਾ ਕੰਜਪਸ਼ਨ ਦਾ ਕਹਿ ਲਓ ਕਿ ਕੋਟਾ ਥੋੜ੍ਹਾ ਘਟਿਆ, ਪਰ ਉਹ ਤੋਂ ਬਾਅਦ ਫਿਰ ਸਮੈਕ ਤੇ ਹੈਰੋਇਨ ਜਿਹੜੀ ਹੈ, ਖਾਸ ਤੌਰ ਤੇ ਸਿੰਥੈਟਿਕ ਨਸ਼ਾ ਜਿਹੜਾ ਆਉਂਦਾ।
ਹੂੰ। ਜੀ।
ਹੁਣ ਕੀ ਆ ਕਿ ਉਹਨਾਂ ਚੀਜ਼ਾਂ ਦੀ ਆਪਣੇ ਇੱਥੇ ਖੁੱਲ੍ਹੇ ਰੂਪ 'ਚ ਮੈਡੀਕਲਾਂ ਵਾਲੇ ਜ਼ਿਆਦਾ ਵਿਕਰੀ ਨਹੀਂ ਕਰਦੇ, ਕੁਝ ਕੁ ਨੂੰ ਛੱਡ ਕੇ ਆਪਾਂ ਜੇ ਕਹਿ ਲਈਏ।
ਹੂੰ ਹੂੰ। ਜੀ।
ਨਹੀਂ ਤਾਂ ਕੋਈ ਟਾਈਮ ਅਸੀਂ ਇਦਾਂ ਦਾ ਦੇਖਿਆ ਕਿ ਆਪਣੇ ਮਲੋਟ ਦੇ ਵਿੱਚ ਹੀ ਇੱਕ ਮਾਰਕੀਟ ਸੀ ਪੂਰੀ ਖੁੱਲ੍ਹੇ ਰੂਪ ਦੇ ਵਿੱਚ।
ਖੁੱਲ੍ਹੇ ਰੂਪ 'ਚ ਜਿੱਥੇ ਵਿਕਦਾ ਸੀ।
ਹਾਂਜੀ, ਮਾਰਕੀਟ ਸੀਗੀ ਤਾਂ ਆਮ ਸ਼ਹਿਰਾਂ 'ਚ ਸੀਗੇ, ਮੋਗਿਓਂ ਹੋਲਸੇਲ ਦਾ ਕੰਮ ਚੱਲਦਾ ਰਿਹਾ ਜੀ।
ਹੂੰ।
ਲੋਕ ਉੱਥੋਂ ਜੀਪਾਂ ਭਰ ਭਰ ਕੇ ਲਿਆਉਂਦੇ ਸੀ, ਕਾਰਾਂ ਭਰ ਭਰ ਕੇ ਲਿਆਉਂਦੇ ਸੀ।
ਜੀ।
ਮਤਲਬ ਕਿ ਇਸ ਤਰ੍ਹਾਂ ਖੁੱਲ੍ਹੇ ਰੂਪ 'ਚ ਉਹ ਖੇਡ ਚੱਲੀ ਆ ਕੁਝ ਸਾਲ, ਔਰ ਉਹਦੇ ਵਿੱਚ ਮੈਂ ਅੱਖੀਂ ਦੇਖਿਆ ਕਿ ਕੁਝ ਪੁਲਿਸ ਅਫਸਰ, ਪੁਲਿਸ ਮੁਲਾਜ਼ਮ, ਉਹਨਾਂ ਨੇ ਵੀ ਬਹੁਤ ਕਮਾਈ ਕੀਤੀ।
ਹੂੰ।
ਠੀਕ ਹੈ ਨਾ ਜੀ?
ਜੀ।
ਹੁਣ ਕੀ ਹੈ ਕਿ ਉਸ ਚੀਜ਼ ਵੱਲ ਆਪਣਾ ਇੰਨਾ ਧਿਆਨ ਨਹੀਂ ਹੈ ਕਿਉਂਕਿ ਉਹ ਖੁੱਲ੍ਹੇ ਰੂਪ 'ਚ ਕੰਮ ਨਹੀਂ ਹੈ।
ਹੂੰ।
ਪਰ ਕੀ ਹੈ ਕਿ ਹੁਣ ਜਿਵੇਂ ਆਪਣੇ, ਕਿਉਂਕਿ ਮੈਡੀਕਲਾਂ ਤੇ ਬਹੁਤ ਸਖਤਾਈ ਆ ਅੱਜ ਕੱਲ੍ਹ, ਤੇ ਜਿਹੜੇ ਮੈਡੀਕਲ ਸਟੋਰਾਂ ਦੇ ਮਾਲਕ ਹੈ ਨਾ, ਜੇ ਤੁਸੀਂ ਗੱਲ ਕਰੋਗੇ, ਇੰਨੀਆਂ ਸ਼ਰਤਾਂ ਨੇ ਉਹਨਾਂ ਤੇ ਬਿਲਿੰਗ ਵਗੈਰਾ ਨੂੰ ਲੈ ਕੇ ਕਿ ਉਹਨਾਂ ਦਾ ਵੀ ਕੰਮ, ਜਿਵੇਂ ਆਪਾਂ ਟੀਚਿੰਗ ਲਾਈਨ ਵਾਲਿਆਂ ਦਾ ਦੇਖਦੇ ਹਾਂ ਕਿ ਪੜ੍ਹਾਈ ਤੋਂ ਇਲਾਵਾ ਹੋਰ ਕੰਮ ਜੀ, ਮਤਲਬ ਕਿ ਵਰਕਲੋਡ ਜਿੱਦਾਂ ਕਹਿ ਲਓ ਉਹਨਾਂ ਤੇ ਬਹੁਤ, ਮੈਂ ਕਹਿੰਦਾ ਜੀ ਕਾਫੀ ਹੋ ਹੋ ਗਿਆ।
ਜੀ ਜੀ। ਹੂੰ। ਜੀ ਐਸ ਟੀ ਵਾਲੇ ਚੱਕਰ ਤੋਂ ਬਾਅਦ ਕਾਫੀ ਫਸੇ ਹੋ। ਹੂੰ।
ਹੁਣ ਕੀ ਹੋ ਰਿਹਾ ਹੈ ਕਿ ਇੱਕ ਨੈਕਸਸ ਚੱਲਦਾ ਹੈ, ਯੂਪੀ ਉੱਤਰਾਖੰਡ ਵਾਲੀ ਸਾਈਡ ਤੋਂ ਲੋਕ ਕਾਰਾਂ ਭਰ ਭਰ ਕੇ, ਜੀਪਾਂ ਭਰ ਭਰ ਕੇ, ਖਾਸ ਤੌਰ ਤੇ ਨਾ ਕੁਝ ਜਿਵੇਂ ਟਰਾਂਸਪੋਰਟ ਦੇ ਸਾਧਨ ਹੁੰਦੇ ਆ, ਮੰਨ ਲਓ ਇੱਧਰੋਂ ਕੋਈ ਚੀਜ਼ਾਂ ਲੈ ਕੇ ਜਾਂਦੇ ਆ ਜਾਂ ਜਿਵੇਂ ਪਿਕਅਪ ਟਾਈਪ, ਮਤਲਬ ਕਿ ਉੱਧਰੋਂ ਮਾਲ ਢੋਆ ਢੁਆਈ, ਪੱਕੇ ਗੇੜੇ ਲਾਉਂਦੇ ਆ ਜਿਹੜੇ, ਉਹਨਾਂ ਦੇ ਵਿੱਚੋਂ ਲੱਦ ਕੇ ਇਹ ਸਮਾਨ ਲਿਆਂਦਾ ਜਾਂਦਾ ਹੈ।
ਜੀ। ਹਾਂਜੀ ਹਾਂਜੀ। ਹੂੰ। ਜੀ।
ਠੀਕ ਹੈ ਜੀ। ਪਿੱਛੇ ਜੇ ਤੁਹਾਨੂੰ ਪਤਾ ਇੱਕ ਪੱਤਰਕਾਰ ਅੰਮ੍ਰਿਤਸਰ ਦਾ ਫੜਿਆ ਗਿਆ, ਉਹ ਵੀ ਦਵਾਈ ਸਪਲਾਈ ਦਾ ਰੌਲਾ।
ਹੂੰ।
ਇਹ ਜਿਹੜਾ ਮਾਮਲਾ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਹਜ਼ਾਰਾਂ ਗੋਲੀਆਂ ਦਾ, ਐਕਚੁਅਲ 'ਚ ਇਹ ਪੈਂਤੀ ਗੋਲੀਆਂ ਤੋਂ ਸਟਾਰਟ ਹੋਇਆ।
ਹਾਂ, ਸ਼ੁਰੂ ਇੱਥੋਂ ਹੋਇਆ, ਹੌਲੀ ਹੌਲੀ ਲੱਭਦੇ ਲੱਭ।
ਪੈਂਤੀ ਗੋਲੀਆਂ ਵਾਲਾ ਬੰਦਾ ਫੜਿਆ, ਸ਼ਾਇਦ ਨਿੱਕਾ ਸੀ ਉਹਦਾ ਨਾਮ, ਫਿਰ ਉਹ ਗੋਰੇ ਤੱਕ ਗਿਆ ਮਾਮਲਾ, ਕੋਈ ਗਾਂਹ ਮੈਡੀਕਲ ਸੰਚਾਲਕ ਸੀਗਾ, ਉਹ ਗਾਂਹ ਜਿਹੜਾ ਕੋਈ ਹੋਰ ਜਿੱਦਾਂ ਏਜੰਟ ਟਾਈਪ ਹੁੰਦੇ ਆ ਮੈਡੀਕਲ ਲਾਈਨ ਦਾ ਬੰਦਾ, ਉਹ ਇਹਦੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਬਹੁਤ ਅੱਛਾ ਕੰਮ ਕੀਤਾ।
ਜੀ। ਹੂੰ। ਜੀ।
ਉਹਨਾਂ ਨੇ ਫਿਰ ਜਦੋਂ ਦੇਖਿਆ ਕਿ ਇਹ ਤੇ ਨੈਕਸਸ ਹੈ, ਪੈਂਤੀ ਗੋਲੀਆਂ ਤੋਂ ਸਟਾਰਟ ਹੋਇਆ, ਉਹਨਾਂ ਨੇ, ਕਈ ਪੁਲਿਸ ਅਫਸਰ ਹੁੰਦੇ ਆ ਫਿਰ ਉਹ ਕਹਿੰਦੇ ਯਾਰ ਆਪਾਂ ਕੀ ਸਿਰਦਰਦੀ ਲੈਣੀ, ਦੂਜੇ ਸਟੇਟ ਤੱਕ ਜਾਣਾ, ਛੱਡੋ ਖਹਿੜਾ, ਇਹ ਚਲਾਨ ਕਰ ਦਿਓ।
ਹੂੰ ਹੂੰ। ਜੀ।
ਪਰ ਇੱਥੇ ਅੰਮ੍ਰਿਤਸਰ ਪੁਲਿਸ ਨੇ ਅੱਛਾ ਕੰਮ ਇਹ ਕੀਤਾ ਕਿ ਇਹਨਾਂ ਨੇ ਆਖਿਆ ਕਿ ਬਈ ਇਹਦੀ ਜੜ ਤੱਕ ਜਾਓ।
ਹੂੰ ਹੂੰ। ਹੂੰ। ਜੀ।
ਉਹ ਕਰਦੇ ਕਰਾਉਂਦੇ ਆ ਫਿਰ ਫਾਰਮਾਸਿਊਟੀਕਲ ਦੇ ਜਿਹੜੇ ਕੁਝ ਕਾਰੋਬਾਰੀ ਸੀ ਉੱਥੋਂ ਤੱਕ ਪਹੁੰਚ ਗਏ, ਹਰਿਦੁਆਰ ਤੱਕ, ਕਿ ਉੱਥੋਂ ਇੰਨਾ ਸਮਾਨ ਆ ਰਿਹਾ ਸੀ।
ਹੂੰ।
ਫਿਰ ਇਹਨਾਂ ਨੇ ਬੰਦੇ ਉੱਥੇ ਵੀ ਚੱਕ ਲਏ ਜਾ ਕੇ।
ਜੀ।
ਅਸਲ ਦੇ ਵਿੱਚ ਇਹ ਕਹਾਣੀ ਇਹੀ ਆ ਕਿ ਇਹ ਪੈਂਤੀ ਗੋਲੀਆਂ ਤੋਂ ਚੱਲਿਆ, ਇੱਕ ਰੈਕਟ ਸਾਹਮਣੇ ਆਇਆ ਕਿ ਇਹ ਤੇ ਬੜੀ ਵੱਡੀ ਸਪਲਾਈ ਹੁੰਦੀ ਹੈ ਕੱਚੇ ਮਾਲ ਦੀ ਵੀ, ਗੋਲੀਆਂ ਦੀ ਵੀ।
ਹੂੰ। ਜੀ।
ਗੋਲੀਆਂ ਕਿਹੜੀਆਂ? ਅੱਜ ਮੈਂ ਦੋ ਹਜ਼ਾਰ ਸੱਤ ਅੱਠ ਤੱਕ ਆਮ ਹੀ ਮਤਲਬ ਕਿ ਵਿਕਦੀਆਂ ਹੁੰਦੀਆਂ ਸੀ ਟ੍ਰੈਮਾਡੋਲ ਵਗੈਰਾ, ਐਲਪਰਾਜ਼ੋਲਮ ਵਗੈਰਾ, ਤੇ ਉਹ ਅੱਜ ਕੱਲ੍ਹ ਕੀ ਹੈ ਕਿ ਪਾਬੰਦੀਸ਼ੁਦਾ ਨੇ, ਉਹਨਾਂ ਨੂੰ ਐ ਖੁੱਲ੍ਹੇ ਰੂਪ 'ਚ ਨਹੀਂ ਵੇਚਿਆ ਜਾ ਸਕਦਾ ਡਾਕਟਰੀ ਸਲਾਹ ਤੋਂ ਬਗੈਰ।
ਹੂੰ। ਹਾਂਜੀ। ਹੂੰ। ਜੀ।
ਤਾਂ ਉਹ ਹੁਣ ਕੀ ਆ ਕਿ ਉਹ ਛੋਟਾ ਤਬਕਾ ਜਿਹੜਾ ਆਰਥਿਕ ਤੌਰ ਤੇ ਪਛੜਿਆ ਤਬਕਾ ਜਿਹੜਾ, ਉਹ ਕੀ ਆ ਕਿ ਇਹਨਾਂ ਗੋਲੀਆਂ ਨੂੰ ਜਿਹੜੇ ਉੱਥੋਂ ਦਸ ਪੰਦਰਾਂ ਰੁਪਏ ਦਾ ਇਹ ਪੱਤੇ ਚੱਲਦੇ ਆ, ਉਹ ਇੱਥੇ ਦੋ ਤਿੰਨ ਸੌ ਚ ਲੈ ਲੈਂਦਾ।
ਜੀ। ਹੂੰ ਹੂੰ।
ਹੁਣ ਤੁਸੀਂ ਦੇਖੋ ਕਿ ਦਸ ਪੰਦਰਾਂ ਦੀ ਚੀਜ਼ ਹਰਿਦੁਆਰ ਤੋਂ ਪਹੁੰਚ ਕੇ ਜਾਂ ਉੱਤਰਾਖੰਡ ਤੋਂ ਪਹੁੰਚ ਕੇ ਪੰਜਾਬ 'ਚ ਉਹ ਕਿੰਨੇ ਗੁਣਾ ਵੱਧ ਜਾਂਦੀ ਹੈ, ਤਾਂ ਤੁਸੀਂ ਦੇਖੋ ਕਿ ਉਹਦੇ 'ਚ ਕਿੰਨੇ ਲੋਕ ਇਨਵੋਲਵ ਹੋਣਗੇ।
ਜੀ। ਹੂੰ ਹੂੰ ਹੂੰ। ਬਿਲਕੁਲ। ਜੀ ਜੀ।
ਸੋ ਇਹ ਕਹਾਣੀ ਹੈ ਸਰ। ਕਹਾਣੀਆਂ ਤੇ ਮੈਂ ਤੁਹਾਨੂੰ ਜੇ ਦੱਸਣ ਲੱਗਾ, ਮੈਂ ਅੱਗੇ ਵੀ ਦੱਸਿਆ ਕਈ ਵਾਰੀ, ਇੱਕ ਬਠਿੰਡੇ ਦਾ ਮਾਮਲਾ ਸੀ, ਹਾਈ ਕੋਰਟ 'ਚ ਗਿਆ ਪਿਛਲੇ ਦਿਨੀ, ਜ਼ਮਾਨਤ ਮਿਲੀ ਹੈ ਬੰਦੇ ਨੂੰ।
ਜੀ।
ਪੰਜਾਬ ਸਰਕਾਰ ਦੇ ਵਕੀਲਾਂ ਨੇ ਉੱਥੇ ਬਹੁਤ ਮਤਲਬ ਕਿ ਕਿਉਂਕਿ ਡਰੱਗ ਦੇ ਖਿਲਾਫ ਚੱਲੀ ਜਾਂਦਾ ਕੰਮ, ਇਹਨਾਂ ਦੇ ਵਕੀਲਾਂ ਨੇ ਬਹੁਤ ਤਗੜੀ ਬਹਿਸ ਕੀਤੀ।
ਹੂੰ।
ਉਹ ਕੀ ਸੀ ਮਾਮਲਾ? ਅਕਾਲੀ ਰਾਜ ਵੇਲੇ ਇੱਕ ਸਪਲਾਇਰ ਸੀਗਾ, ਥੋਕ ਸਪਲਾਇਰ ਸੀਗਾ, ਠੀਕ ਹੈ ਜੀ, ਉਸਨੇ ਮਤਲਬ ਕਿ ਬਹੁਤ ਵੱਡੇ ਪੱਧਰ ਤੇ ਵਿਕਰੀ ਦਿਖਾਈ ਸੀਗੀ।
ਜੀ।
ਤਾਂ ਐਕਚੁਅਲ ਚ ਕੀ ਹੈ ਕਿ ਜਦੋਂ ਜਾਂਚ ਪੜਤਾਲ ਹੋਈ, ਪਹਿਲਾਂ ਤੇ ਜਾਂਚ ਪੜਤਾਲ ਹੀ ਰੁਕੀ ਰਹੀ ਕਈ ਸਾਲ ਕਿਉਂਕਿ ਹੱਥ ਪੈਂਦਾ ਸੀਗਾ।
ਹੂੰ। ਜੀ। ਹੂੰ।
ਬਾਅਦ ਦੇ ਵਿੱਚ ਪਤਾ ਲੱਗਿਆ ਕਿ ਜਿਨ੍ਹਾਂ ਫਰਮਾਂ ਦੇ ਨਾਮ ਬਿੱਲ ਕੱਟੇ ਗਏ ਕਿ ਮੈਂ ਇੱਥੇ ਸਪਲਾਈ ਕੀਤਾ, ਦਸ ਦੇ ਵਿੱਚੋਂ ਨੌਂ ਤੇ ਮਤਲਬ ਕਿ ਮੁੱਕਰ ਹੀ ਗਏ। ਉਹ ਕਹਿੰਦੇ ਕਿ ਜੀ ਅਸੀਂ ਤੇ ਕਦੇ ਆਰਡਰ ਹੀ ਨਹੀਂ ਪਾਇਆ।
ਹੂੰ ਮਤਲਬ ਫੇਕ, ਉਹ ਫੇਕ ਆਰਡਰ, ਫੇਕ ਫਰਮਾਂ ਬਣਾ ਕੇ ਤੇ ਕਿੱਧਰ ਨੂੰ ਚੱਲ ਗਈਆਂ।
ਸਰ, ਕਰੋੜਾਂ ਗੋਲੀਆਂ ਦਾ ਮਸਲਾ, ਕਾਗਜ਼ਾਂ ਦੇ ਵਿੱਚ ਹੀ ਸਾਰਾ ਕੁਝ, ਉਹ ਗੋਲੀਆਂ ਕਿੱਧਰ ਗਈਆਂ?
ਹੂੰ।
ਅੱਛਾ, ਜਿਹੜੀ ਦਸਵੀਂ ਸੀ ਉਹਦਾ ਦਿਖਾਇਆ ਗਿਆ ਕਿ ਜੀ ਬਠਿੰਡੇ ਦੇ ਵਿੱਚ ਮੈਡੀਕਲ ਹਾਲ ਹੈ, ਪਰ ਉਹ ਬਠਿੰਡੇ ਦੇ ਵਿੱਚ ਨਹੀਂ, ਉਹ ਬਠਿੰਡੇ ਦੇ ਇੱਕ ਪਿੰਡ ਦੇ ਵਿੱਚ ਗਾਂਹ ਜਾ ਕੇ ਨਿਕਲਿਆ, ਕਾਲਚਰਾਣੀ।
ਜੀ।
ਤੇ ਉਹ ਉਹਦੇ ਵਿੱਚ ਵੀ ਉਹ ਕਹਿੰਦਾ ਕਿ ਨਾ ਮੇਰੇ ਕੋਲ ਜੀਐਸਟੀ ਹੈ, ਨਾ ਮੇਰੇ ਕੋਲ ਤਾਂ ਲੈਟਰ ਹੈ, ਕੁਝ ਵੀ ਹੈ ਨਹੀਂਗਾ, ਮੈਂ ਆਰਡਰ ਕਾਹਦਾ ਪਾਉਣਾ, ਉਹ ਵੀ ਮੁੱਕਰ ਗਿਆ।
ਹੂੰ। ਜੀ, ਮਤਲਬ ਦੇਖੋ ਸਾਰਾ ਕਾਲਾਬਾਜ਼ਾਰੀ ਬਹੁਤ ਵੱਡੀ ਹੈ ਜੀ।
ਮਤਲਬ ਕਿ ਇਸ ਤਰ੍ਹਾਂ ਦੀ ਗੇਮ ਹੈ ਸਰ। ਪੰਜਾਬ ਸਰਕਾਰ ਦੇ ਵਕੀਲਾਂ ਨੇ ਉੱਥੇ ਚੰਗੀ ਮਤਲਬ ਕਿ ਟੱਕਰ ਦਿੱਤੀ ਕਿ ਜ਼ਮਾਨਤ ਨਹੀਂ ਮਿਲਣੀ ਚਾਹੀਦੀ, ਪਰ ਉਹ ਬੰਦੇ ਦੀ ਕਸਟਡੀ ਹੋ ਗਈ ਫਿਰ ਸਾਲ ਤੋਂ ਵੱਧ ਦੀ, ਤੇ ਉਹਨੂੰ ਜ਼ਮਾਨਤ ਤੇ ਹਾਈ ਕੋਰਟ ਨੇ ਦੇ ਦਿੱਤੀ।
ਹੂੰ। ਹੂੰ। ਜੀ।
ਪਰ ਤੁਸੀਂ ਮਾਮਲਾ ਦੇਖੋ ਕਿੱਡਾ ਤਗੜਾ ਕਿ ਫਰਮਾਂ ਜਿਹੜੀਆਂ ਉਹ ਕਾਗਜ਼ਾਂ 'ਚ ਹੀ ਮਤਲਬ ਕਿ ਦਿਖਾਤੀਆਂ ਕਿ ਇਹ ਸਾਡੀਆਂ ਪਰਚੇਜ਼ਰ ਹੈ, ਤੇ ਜਦ ਕਿ ਉਹਨਾਂ ਨੇ ਕਿਹਾ ਕਿ ਅਸੀਂ ਕਦੇ ਆਰਡਰ ਪਲੇਸ ਹੀ ਨਹੀਂ ਕੀਤਾ ਜੀ।
ਕਿੱਡਾ ਵੱਡਾ, ਬਿਲਕੁਲ। ਹੂੰ। ਜੀ।
ਤਾਂ ਇਹ ਗੇਮ ਹੈ ਜੀ, ਬਹੁਤ ਵੱਡੀ ਗੇਮ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਇਹ ਤੇ ਮਾਮਲਾ ਇਹ ਹੈ ਕਿ ਚਲੋ ਪੁਲਿਸ ਨੇ ਲੰਬਾ ਹੱਥ ਮਾਰਿਆ ਹੈ, ਕੋਸ਼ਿਸ਼ ਕੀਤੀ ਹੈ, ਨਹੀਂ ਤੇ ਕਈ ਵਾਰੀ ਐਡੇ ਮਸਲੇ ਮਸਲੇ ਜਿਹੜੇ ਹੁੰਦੇ ਆ ਉਹ ਰਾਹ 'ਚ ਹੀ ਰੁਕ ਜਾਂਦੇ ਆ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ। ਹਰਵਿੰਦਰ ਕੌਰ ਜੀ, ਤੁਹਾਡਾ ਵੀ ਸਵਾਗਤ ਹੈ। ਇੰਦੂ ਜੀ, ਬਹੁਤ ਬਹੁਤ ਸ਼ੁਕਰੀਆ। ਕਹਿੰਦੇ ਕਿ ਆਸਟ੍ਰੇਲੀਆ ਦੇ ਵਿੱਚ ਕੁਕਿੰਗ ਕਰਦੇ ਹੋਏ ਤੁਹਾਡਾ ਪ੍ਰੋਗਰਾਮ ਰੋਜ਼ ਸੁਣੀਦਾ।
Thank you ਜੀ, thank you, ਸ਼ੁਕਰੀਆ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਤੇ ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਹੁਣ ਕੋਈ ਵੀ ਮੈਡੀਕਲ ਸਟੋਰ ਵਾਲਾ ਕਹਿੰਦੇ ਇਹ ਡਾਕਟਰੀ ਪਰਚੀ ਤੋਂ ਬਿਨਾਂ ਇੱਦਾਂ ਦੀ ਦਵਾਈ ਕਹਿੰਦੇ ਨਹੀਂ ਦਿੰਦਾ।
ਨਹੀਂ, ਹੁਣ ਆਪਣੇ ਪੰਜਾਬ 'ਚ ਬਹੁਤ ਸਖਤਾਈ ਹੈ ਜੀ। ਕੋਈ ਇੱਕ ਅੱਧਾ ਮੰਨ ਲਓ ਸੌ 'ਚ ਕੋਈ ਕੰਮ ਕਰਦਾ ਹੋਵੇ ਤੇ ਉਹਦੀ ਤੇ ਕੋਈ ਗਰੰਟੀ ਨਹੀਂ ਹੈ, ਪਰ ਆਮ ਜਿਹੜਾ ਕਾਰੋਬਾਰੀ ਹੈ, ਅਸੀਂ ਵੀ ਆ ਦਵਾਈਆਂ ਵਗੈਰਾ ਲੈਂਦੇ ਆ ਜੀ।
ਜੀ। ਹੂੰ।
ਇੱਥੇ ਤੇ ਕੋਈ ਮਤਲਬ ਜੇ ਕੋਈ ਤੁਸੀਂ ਕਿਸੇ ਆਪਣੇ ਮਰੀਜ਼ ਵਾਸਤੇ ਵੀ ਕੋਈ ਉਹੋ ਜਿਹੀ ਦਵਾਈ, ਕੋਈ ਨੀਂਦ ਵਾਲੀ ਦਵਾਈ, ਕੋਈ ਇਸ ਤਰ੍ਹਾਂ ਦੀ ਲੈਣੀ ਹੈ, ਤਾਂ ਬਹੁਤ ਪਹਿਲੀ ਗੱਲ ਤਾਂ ਤੁਹਾਨੂੰ ਦੇਣੀ ਨਹੀਂ ਕਿਸੇ ਨੇ ਉਹ ਦਵਾਈ, ਨਹੀਂ ਤਾਂ ਫਿਰ ਤੁਹਾਨੂੰ ਲਿਖਾ ਕੇ ਲਿਆਉਣਾ ਪਏਗਾ, ਜਾਂ ਕੋਈ ਤੁਹਾਨੂੰ ਬੜਾ ਕਲੋਜ਼ ਤੋਂ ਜਾਣਦਾ ਕਿ ਨਹੀਂ ਇਹਦੀ ਮਿਸਯੂਜ਼ਿੰਗ ਨਹੀਂ ਹੋਏਗੀ, ਫਿਰ ਤਾਂ ਭਾਵੇਂ ਕੋਈ ਇੱਕ ਅੱਧ ਕੋਈ ਡੰਗ ਟਪਾ ਦੇਵੇ।
ਜੀ ਜੀ। ਹੂੰ। ਜੀ। ਹੂੰ ਆ ਉਹੀ ਦੇ ਸਕਦਾ, ਬਿਲਕੁਲ।
ਇੱਕ ਵਾਰੀ ਮੈਨੂੰ ਇੱਕ ਕਾਰੋਬਾਰੀ ਮਿਲਿਆ ਜੀ ਇੱਥੇ ਮਲੋਟ, ਆਪਣੇ ਗਿੱਦੜਬਾਹੇ ਦਾ, ਬਹੁਤ ਤਗੜੇ, ਹੁਣ ਮੈਂ ਨਾਂ ਨਹੀਂ ਲਊਂਗਾ, ਫਰਮ ਦਾ ਨਾਂ ਨਹੀਂ ਲਊਂਗਾ, ਉਹ ਬਸ ਤੁਸੀਂ ਸਮਝ ਹੀ ਜਾਓਗੇ, ਦੋ ਘਰ ਹੈ ਬਹੁਤ ਤਗੜੇ ਉੱਥੇ।
ਜੀ। ਹੂੰ ਹੂੰ।
ਤੇ ਉਹਨਾਂ ਦੇ ਵਿੱਚੋਂ ਤੇ ਉਹ ਚਲੋ ਚਾਹ ਪਾਣੀ ਪੀਂਦੇ ਆ, ਗੱਲਬਾਤ ਉਹਨਾਂ ਨੇ ਕਿਤੇ ਸਿਆਣ ਲਿਆ ਤੇ ਮੇਰੇ ਕੋਲ ਬੈਠ ਗਏ, ਤੇ ਇੱਦਾਂ ਹੀ ਗੱਲਾਂ ਚੱਲੀਆਂ।
ਜੀ।
ਤੇ ਉਹਨਾਂ ਦੇ ਘਰ ਦੇ ਵਿੱਚ ਇੱਕ ਪੇਸ਼ੈਂਟ ਸੀ, ਉਹਦੇ ਲਈ ਇੱਕ ਪੇਨ ਕਿਲਰ ਹੁੰਦਾ ਫੋਰਟਵਿਨ, ਕਹਿੰਦੇ ਸਾਨੂੰ ਜ਼ਰੂਰਤ ਪੈ ਗਈ, ਤੁਸੀਂ ਹਿਸਾਬ ਲਾ ਲਓ ਆਪਣੇ ਏਰੀਏ ਦੇ ਵਿੱਚ ਮੇਰੇ ਖਿਆਲ ਦੇ ਨਾਲ ਜੇ ਆਪਣੇ ਪੂਰੇ ਏਰੀਏ 'ਚ ਦੋ ਚਾਰ ਰਿਚ ਬੰਦੇ ਕੱਢਣੇ ਹੋਣ ਤੇ ਉਹ ਨੇ।
ਹੂੰ। ਜੀ।
ਤਾਂ ਉਹਨੇ ਕਿਹਾ ਕਿ ਸਾਨੂੰ ਪੰਜਾਬ 'ਚੋਂ ਮਿਲਿਆ ਹੀ ਨਹੀਂ ਕਿਤੋਂ, ਵੀ ਸਾਡੀ ਐਡੀ ਪਹੁੰਚ ਸੀ।
ਹੂੰ।
ਤਾਂ ਉਹ ਸਾਨੂੰ ਜਾ ਕੇ ਡਬਲ ਹੀ ਪ੍ਰਾਪਤ ਹੋਇਆ। ਉਹ ਵੀ ਗਾਂਹ ਸਿਫਾਰਸ਼ ਲਾ ਕੇ ਡਾਕਟਰ ਨੇ ਮਤਲਬ ਕਿ ਉਹ ਲਿਖ ਕੇ ਰਜ਼ਮ ਕੇ ਵੀ ਜਿੰਨਾ ਚਿਰ ਇਹ ਪੂਰੀ ਕਰਾਂਗੇ ਓਨਾ ਚਿਰ ਤੱਕ ਬੰਦਾ ਹੀ ਨਾ ਪੂਰਾ ਹੋ ਜਾਵੇ।
ਹੂੰ। ਬਹੁਤ ਐਮਰਜੈਂਸੀ ਦੇ ਵਿੱਚ ਤੇ ਬਹੁਤ ਜ਼ੋਰ ਨਾਲ।
ਮਤਲਬ ਕਿ ਹੁਣ ਹਾਂਜੀ, ਪਰ ਇਹ ਮੇਰੇ ਖਿਆਲ ਦੇ ਨਾਲ ਕੁਝ ਚੀਜ਼ਾਂ ਜਿਹੜੀਆਂ ਲਾਈਫ ਸੇਵਿੰਗ ਚ ਕਹਿ ਲਓ ਜਾਂ ਬਹੁਤ ਐਮਰਜੈਂਸੀ ਚ ਕਹਿ ਲਓ, ਮੇਰੇ ਖਿਆਲ ਦੇ ਨਾਲ ਇਹ ਪਹੁੰਚ ਯੋਗ ਹੋਣੀਆਂ ਵੀ ਚਾਹੀਦੀਆਂ, ਇਹ ਪਹੁੰਚ ਯੋਗ ਰਹਿਣੀਆਂ ਵੀ ਚਾਹੀਦੀਆਂ।
ਜੀ। ਹੂੰ। ਰਹਿਣੀਆਂ ਚਾਹੀਦੀਆਂ, ਪਰ ਉਹ ਮਿਸਯੂਜ਼ ਕਈ ਵਾਰੀ ਹਾਂ ਹੋ ਜਾਂਦੀ ਹੈ ਉਸ ਤੋਂ ਬਾਅਦ।
ਹਾਂ, ਕੁਵਰਤੋਂ ਨਹੀਂ ਹੋਣੀ ਚਾਹੀਦੀ। ਹਾਂ ਬਿਲਕੁਲ, ਉਹ ਉਹ ਗੱਲ ਨਾਲ ਮੈਂ ਸਹਿਮਤ ਹਾਂ ਜੀ।
ਜੀ ਜੀ ਜੀ। ਬਾਂਸਲ ਜੀ ਦੱਸ ਰਹੇ ਨੇ ਕਿ ਮੈਂ ਤੇ ਹੁਣ ਵੀ ਮੈਡੀਕਲ ਦੇ ਬਿੱਲ ਕੱਟ ਰਿਹਾ। ਬਿਲਕੁਲ ਜੀ, ਮੈਡੀਕਲ ਦੇ ਬਿੱਲ ਵੀ ਕੱਟੋ ਤੇ ਨਾਲ ਨਾਲ ਗੱਲਾਂ ਬਾਤਾਂ ਵੀ ਕਰੋ।
ਨਹੀਂ ਨਹੀਂ, ਬਹੁਤ ਇਹਨਾਂ ਦਾ ਬਹੁਤ ਕੰਮ ਹੈ ਜੀ। ਉਹ ਅੱਗੇ ਖੁੱਲ੍ਹੇ ਕੰਮ ਚੱਲਦੇ ਹੁੰਦੇ ਸਨ, ਅੱਗੇ ਕੌਣ ਪੁੱਛਦਾ ਸੀ।
ਹੂੰ।
ਹੁਣ ਹੁਣ ਤਾਂ ਇਨਸਪੈਕਸ਼ਨ ਹੈ ਜੀ, ਪਾਸਿੰਗ ਹੈ ਜੀ, ਹੁਣ ਤੇ ਸ਼ਰਤਾਂ ਹੀ ਬਹੁਤ ਆ।
ਚਲੋ ਮਿੰਟੂ ਜੀ, ਦੋਨੇ ਚੀਜ਼ਾਂ ਦੀ ਜ਼ਰੂਰਤ ਹੈ ਸਮੇਂ ਦੇ ਹਿਸਾਬ ਨਾਲ।
ਹਾਂਜੀ, ਠੀਕ ਹੈ ਜੀ।
ਸੁਖਮਨ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ।